ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਜਦੋਂ ਕੋਈ ਮਾੜੀ ਮੋਟੀ ਕਿਤੇ 19 21 ਕੋਈ ਮਾੜੀ ਜਿਹੀ ਗਲਤੀ ਕਰ ਲੈਂਦੇ ਆ, ਉਹਨਾਂ ਨੂੰ ਕਈ ਵਾਰ ਕੋਈ ਸਿਆਣਾ ਵਿਅਕਤੀ, ਕੋਈ ਬਜ਼ੁਰਗ ਵਿਅਕਤੀ ਜਾਂ ਕੋਈ ਵੀ ਸੂਝਵਾਨ ਵਿਅਕਤੀ ਉਹਨਾਂ ਨੂੰ ਆ ਕੇ ਰੋਕਦਾ ਕਿ ਪੁੱਤ, ਤੂੰ ਆਹ ਗਲਤੀ ਨਾ ਕਰ, ਤੂੰ ਇੱਥੋਂ ਗਲਤ ਆ, ਤੂੰ ਇੱਥੋਂ ਐਂ ਕਰਨਾ ਸੀ, ਸਹੀ ਹੋ ਸਕਦਾ। ਤਾਂ ਉਹ ਵਿਅਕਤੀ ਜਿਹੜੇ ਹੁੰਦੇ ਆ ਕਈ, ਉਹ ਬਿਨਾਂ ਕੁਝ ਸੋਚੇ ਸਮਝੇ, ਬਿਨਾਂ ਕੁਝ ਦਿਮਾਗ ਤੇ ਆਪਦੇ ਜ਼ੋਰ ਪਾਏ, ਉਸ ਨੂੰ ਖਾਣ ਤੱਕ ਪੈਂਦੇ ਆ, ਉਸ ਨੂੰ ਵੱਢ ਖਾਣ ਤੱਕ ਪੈਂਦੇ ਆ ਕਿ ਤੂੰ ਹਾਂ ਹਾਂ, ਤੂੰ ਮੇਰੇ ਵਿੱਚ ਗਲਤੀ ਕੱਢ ਕਿਵੇਂ ਦਿੱਤੀ, ਮੈਂ ਤਾਂ ਆਪਦੀ ਜਗ੍ਹਾ ਸਹੀ ਆ। ਬਿਲਕੁਲ ਹੀ ਸੋਚਦੇ ਨਹੀਂ, ਬਿਲਕੁਲ ਸੋਚ ਵਿਚਾਰਨ ਤੋਂ ਬਿਨਾਂ ਹੀ ਉਸ ਵਿਅਕਤੀ ਦੇ ਮਗਰ ਪੈ ਜਾਂਦੇ ਆ ਜਿਹੜਾ ਕਿ ਉਸ ਨੂੰ ਹੋ ਸਕਦਾ ਸਹੀ ਰਾਹ ਦੇ ਉੱਪਰ ਤੋਰ ਰਿਹਾ ਹੋਵੇ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਹੈ, ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸੋ ਸ਼ੁਰੂ ਕਰਦੇ ਹਾਂ ਆਪਾਂ ਦੋਸਤੋ। ਇੱਕ ਪਿੰਡ ਦੇ ਵਿੱਚ ਇੱਕ ਪੇਂਟਰ ਵਿਅਕਤੀ ਹੁੰਦਾ ਜਿਹੜਾ ਕਿ ਸਾਰੀ ਉਮਰ ਆਪਣੀ ਪੇਂਟਿੰਗ ਕਰਨ ਦੇ ਵਿੱਚ ਬਤੀਤ ਕਰ ਦਿੰਦਾ ਤੇ ਉਸ ਦੀ ਮਤਲਬ ਬਹੁਤ ਜ਼ਿਆਦਾ ਉਸ ਨੂੰ ਐਕਸਪੀਰੀਅੰਸ ਹੋਇਆ ਹੁੰਦਾ। ਤੇ ਹੁਣ ਉਸ ਦੇ ਬੱਚੇ ਵੱਡੇ ਹੋ ਚੁੱਕੇ ਹੁੰਦੇ ਆ। ਉਹ ਸੋਚਦਾ ਹੁੰਦਾ ਕਿ ਮੈਂ ਆਪਣੇ ਬੱਚੇ ਪੜ੍ਹ ਲਿਖ ਗਏ, ਇਹਨਾਂ ਨੂੰ ਵੀ ਆਪਦੇ ਨਾਲ ਪੜ੍ਹਾਈ ਦੇ ਨਾਲ ਨਾਲ ਇਹਨਾਂ ਨੂੰ ਪੇਂਟਿੰਗ ਦੇ ਵਿੱਚ ਵੀ ਮਾਹਰ ਬਣਾ ਦਾਂ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਵੀ ਆਪਣਾ ਰੁਜ਼ਗਾਰ ਵਧੀਆ ਚਲਾ ਸਕਣ। ਸੋ ਉਦਾਂ ਹੀ ਕਰਦਾ, ਉਹ ਆਪਣੇ ਬੇਟੇ ਨੂੰ ਆਪਣੇ ਨਾਲ ਦੁਕਾਨ ਦੇ ਉੱਪਰ ਲੈ ਕੇ ਜਾਂਦਾ ਤੇ ਉਹਨੂੰ ਪੇਂਟਿੰਗ ਦੀ ਜੋ ਪੇਂਟ ਕਰਦਾ ਹੁੰਦਾ ਉਹ, ਉਹਦੇ ਨਾਲ ਉਹਨੂੰ ਹੌਲੀ ਹੌਲੀ ਟ੍ਰੇਨਿੰਗ ਦਿੰਦਾ ਰਹਿੰਦਾ। ਤਾਂ ਉਸ ਦਾ ਜੋ ਬੱਚਾ ਹੁੰਦਾ ਬਹੁਤ ਵਧੀਆ ਪੇਂਟਿੰਗ ਬਣਾਉਣੀ ਸਿੱਖ ਜਾਂਦਾ ਕੁਝ ਹੀ ਸਾਲਾਂ ਦੇ ਵਿੱਚ, ਕਿਉਂਕਿ ਨਵਾਂ ਦਿਮਾਗ ਹੁੰਦਾ, ਫਰੈਸ਼ ਮਾਈਂਡ ਹੁੰਦਾ ਉਸ ਦਾ, ਬੱਚਾ ਬਹੁਤ ਜਲਦੀ ਉਸ ਨੂੰ ਸਿੱਖ ਜਾਂਦਾ। ਤੇ ਜਦੋਂ ਬੱਚਾ ਸਿੱਖਦਾ ਤਾਂ ਵਧੀਆ ਵਧੀਆ ਪੇਂਟਿੰਗ ਬਣਾਉਣ ਲੱਗਦਾ, ਤਾਂ ਲੋਕ ਉਸ ਦੀਆਂ ਪੇਂਟਿੰਗਾਂ ਉਸ ਦੇ ਬਾਪ, ਜੋ ਉਸ ਦਾ ਬਾਪ ਬਣਾਉਂਦਾ ਹੁੰਦਾ, ਉਸ ਨਾਲੋਂ ਵੀ ਵੱਧ ਰੇਟ ਦੇ ਕੇ ਖਰੀਦਣ ਲੱਗ ਜਾਂਦੇ ਆ। ਹੌਲੀ ਹੌਲੀ ਲੋਕ ਉਸ ਦੀਆਂ ਪੇਂਟਿੰਗਾਂ ਜਦੋਂ ਵੱਧ ਰੇਟ ਦੇ ਕੇ ਖਰੀਦਦੇ ਆ, ਤਾਂ ਉਸ ਦਾ ਬਾਪ ਨੂੰ ਜਦੋਂ ਪੁੱਛਦਾ ਕਿ ਹਰ ਇੱਕ ਜਦੋਂ ਪੇਂਟਿੰਗ ਬਣਾਉਂਦਾ ਆਪਣੇ ਬਾਪ ਨੂੰ ਪੁੱਛਦਾ ਕਿ ਪਿਤਾ ਜੀ, ਆਹ ਦੇਖੋ, ਮੇਰੀ ਪੇਂਟਿੰਗ ਬਿਲਕੁਲ ਸਹੀ ਆ? ਤਾਂ ਜਿੰਨੀ ਵਾਰ ਵੀ ਉਹ ਪੇਂਟਿੰਗ ਬਣਾਉਂਦਾ, ਉਸ ਦਾ ਬਾਪ ਕੋਈ ਨਾ ਕੋਈ ਮਾੜੀ ਮੋਟੀ ਗਲਤੀ ਉਸ ਵਿੱਚ ਜ਼ਰੂਰ ਕੱਢਦਾ, ਮਾੜੀ ਮੋਟੀ ਗਲਤੀ ਉਸ ਵਿੱਚ ਜ਼ਰੂਰ ਕਰਦਾ। ਤਾਂ ਉਹ ਬੱਚਾ ਆਪਣੀ ਉਸ ਗਲਤੀ ਨੂੰ ਸੁਧਾਰ ਲੈਂਦਾ ਤੇ ਪੇਂਟਿੰਗ ਨੂੰ ਵਧੀਆ ਬਣਾ ਦਿੰਦਾ ਤੇ ਵਧੀਆ ਮੁੱਲ ਤੇ ਉਸ ਨੂੰ ਵੇਚਦਾ। ਹੌਲੀ ਹੌਲੀ ਜਦੋਂ ਉਸ ਦੀ ਪ੍ਰਸ਼ੰਸਾ ਬਹੁਤ ਜ਼ਿਆਦਾ ਹੁੰਦੀ ਗਈ, ਉਸ ਦੀਆਂ ਪੇਂਟਿੰਗਾਂ ਬਹੁਤ ਜ਼ਿਆਦਾ ਮੂੰਹ ਮੰਗੀਆਂ ਕੀਮਤਾਂ ਤੇ ਵਿਕਣ ਲੱਗ ਗਈਆਂ। ਤਾਂ ਫਿਰ ਵੀ ਉਸਨੇ ਇੱਕ ਦਿਨ ਜਦੋਂ ਆਪਣੀ ਪੇਂਟਿੰਗ ਨੂੰ ਆਪਣੇ ਬਾਪ ਨੂੰ ਦਿਖਾਇਆ, ਤਾਂ ਉਸਦੇ ਬਾਪ ਨੇ ਉਸ ਵਿੱਚ ਇੱਕ ਛੋਟੀ ਜਿਹੀ ਗਲਤੀ ਕੱਢਤੀ ਕਿ ਇੱਥੋਂ ਥੋੜੀ ਜਿਹੀ ਗਲਤ ਆ, ਤੂੰ ਇਹਨੂੰ ਸਹੀ ਕਰ ਲਾ। ਤਾਂ ਉਸ ਨੂੰ ਬੜਾ ਹੀ ਗੁੱਸਾ ਆਇਆ। ਉਹ ਆਪਣੇ ਬਾਪ ਨੂੰ ਕਹਿੰਦਾ ਕਿ ਮੇਰੀਆਂ ਪੇਂਟਿੰਗਾਂ ਇੰਨੀਆਂ ਮਹਿੰਗੇ ਮਹਿੰਗੇ ਮੁੱਲ ਤੇ ਲੋਕ ਖਰੀਦਦੇ ਨੇ, ਤੁਹਾਡੀ ਬਣਾਈਆਂ ਹੋਈਆਂ ਪੇਂਟਿੰਗਾਂ ਨਾਲੋਂ ਵੀ ਵੱਧ ਲੋਕ ਮੈਨੂੰ ਪੈਸਾ ਦੇ ਕੇ ਮੇਰੀਆਂ ਪੇਂਟਿੰਗਾਂ ਖਰੀਦ ਕੇ ਲੈ ਕੇ ਜਾਂਦੇ ਨੇ, ਤੁਸੀਂ ਹਲੇ ਵੀ ਮੇਰੀਆਂ ਪੇਂਟਿੰਗਾਂ ਵਿੱਚ ਗਲਤੀਆਂ ਕੱਢੀ ਜਾਂਦੇ ਹੋ। ਤਾਂ ਉਸਦੇ ਬਾਪ ਨੂੰ ਬੜਾ ਹੀ ਦੁੱਖ ਲੱਗਦਾ ਤੇ ਬਿਰਧ ਅਵਸਥਾ ਦੇ ਵਿੱਚ ਹੁੰਦਾ ਉਹਦਾ ਬਾਪ, ਤੇ ਉਹ ਵਿਚਾਰਾ ਚੁੱਪ ਕਰਕੇ ਬੈਠ ਜਾਂਦਾ ਕਿ ਪੁੱਤਰ, ਕੋਈ ਗੱਲ ਨਹੀਂ, ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਤੇਰੀ ਪੇਂਟਿੰਗ ਵਿੱਚ ਕੋਈ ਗਲਤੀ ਨਹੀਂ ਕੱਢਦਾ। ਤਾਂ ਉਸ ਤੋਂ ਬਾਅਦ ਉਹ ਜਿਹੜਾ ਮੁੰਡਾ ਹੁੰਦਾ ਆਪਣੇ ਬਾਪ ਨੂੰ ਪੇਂਟਿੰਗਾਂ ਦਿਖਾਉਣੋਂ ਹੀ ਹਟ ਜਾਂਦਾ, ਆਪਦੀ ਪੇਂਟਿੰਗ ਬਣਾਉਂਦਾ ਤੇ ਵੇਚੀ ਜਾਂਦਾ। ਤੇ ਕੁਝ ਸਮਾਂ ਪੈ ਕੇ ਉਸ ਦੀ ਪੇਂਟਿੰਗਾਂ ਜਿਹੜੀਆਂ ਉਹਦੀ ਕੀਮਤ ਹੌਲੀ-ਹੌਲੀ ਘਟਦੀ ਗਈ, ਲੋਕ ਉਸ ਨੂੰ ਘੱਟ ਪਸੰਦ ਕਰਨ ਲੱਗ ਗਏ। ਤਾਂ ਜਦੋਂ ਘੱਟ ਪਸੰਦ ਕਰਨ ਲੱਗ ਗਏ, ਉਸ ਦੀਆਂ ਪੇਂਟਿੰਗਾਂ ਘੱਟ ਵਿਕਣ ਲੱਗੀਆਂ, ਤਾਂ ਉਹ ਜਾ ਕੇ ਆਪਣੇ ਬਾਪ ਨੂੰ ਕਹਿੰਦਾ ਕਿ ਪਿਤਾ ਜੀ, ਮੇਰੀ ਪੇਂਟਿੰਗਾਂ ਦੀ ਕੀਮਤ ਬੜੀ ਘਟ ਗਈ, ਪਤਾ ਨਹੀਂ ਕੀ ਗੱਲ ਆ, ਮੇਰੀਆਂ ਪੇਂਟਿੰਗਾਂ ਵਿਕ ਨਹੀਂ ਰਹੀਆਂ ਹੁੰਦੀਆਂ।
ਤਾਂ ਉਸ ਦਾ ਬਾਪ ਕਹਿੰਦਾ ਕਿ ਕੋਈ ਗੱਲ ਨਹੀਂ ਪੁੱਤਰ, ਤੇਰੀਆਂ ਪੇਂਟਿੰਗਾਂ ਵੀ ਵਿਕਣ ਲੱਗ ਜਾਣਗੀਆਂ, ਆਹ ਤੇਰੇ 'ਚ ਥੋੜ੍ਹੀ ਜਿਹੀ ਇੱਥੇ ਕਮੀ ਸੀ, ਇਹ ਪੇਂਟਿੰਗ ਨੂੰ ਤੂੰ ਸਹੀ ਕਰ ਲਾ, ਤੇਰੀ ਪੇਂਟਿੰਗ ਦੇਖ ਬਹੁਤ ਵਧੀਆ ਕੀਮਤ ਤੇ ਵਿਕ ਜਾਣੀ ਆ। ਉਹ ਬੱਚਾ ਫੇਰ ਉਹੀ ਉਸਦਾ ਬੇਟਾ ਜਿਹੜਾ ਹੁੰਦਾ, ਪੇਂਟਿੰਗ ਨੂੰ ਉੱਥੋਂ ਥੋੜ੍ਹਾ ਜਿਹਾ ਨੁਕਸ ਕੱਢਦਾ ਤੇ ਕੱਢ ਕੇ ਜਦੋਂ ਪੇਂਟਿੰਗ ਵੇਚਦਾ, ਫਿਰ ਬਹੁਤ ਵਧੀਆ ਕੀਮਤ ਤੇ ਉਸਦੀ ਪੇਂਟਿੰਗ ਵਿਕ ਜਾਂਦੀ ਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਰੂਰੀ ਨਹੀਂ ਕਿ ਜਿਹੜਾ ਵਿਅਕਤੀ ਆਪਣੇ 'ਚ ਕਿਤੇ, ਆਪਣੇ ਚਾਹੇ ਪਰਿਵਾਰ ਦਾ ਹੋਵੇ ਜਾਂ ਕੋਈ ਬਾਹਰਲਾ ਵਿਅਕਤੀ ਹੋਵੇ, ਜਿਹੜਾ ਕੋਈ ਆਪਣੇ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਤੋਂ ਕੋਈ ਨਾ ਕੋਈ ਕਮੀ ਆਪਣੇ 'ਚ ਜ਼ਰੂਰ ਕੱਢਦਾ, ਤਾਂ ਉਹਦੇ ਪਿੱਛੇ ਨਾ ਪੈ ਜਾਇਆ ਕਰੋ। ਇਹ ਨਾ ਕਿਹਾ ਕਰੋ ਕਿ ਹਾਂ ਮੈਂ ਸਹੀ ਹਾਂ, ਤੂੰ ਕਿਵੇਂ ਮੇਰੇ 'ਚ ਗਲਤੀ ਕੱਢੀ ਆ। ਉਸ ਗਲਤੀ, ਜੇ ਕੋਈ ਵਿਅਕਤੀ ਸਿਆਣਾ ਬਜ਼ੁਰਗ ਬੰਦਾ ਕੋਈ ਤੁਹਾਡੇ ਕੰਮ ਦੇ ਵਿੱਚ, ਕਾਰ 'ਚ, ਤੁਹਾਡੇ ਕੰਮਕਾਰ 'ਚ ਗਲਤੀ ਕੱਢਦਾ, ਤਾਂ ਉਸ ਨੂੰ 2 ਮਿੰਟ ਠੰਡੇ ਦਿਮਾਗ ਦੇ ਨਾਲ ਬੈਠ ਕੇ ਸੋਚਿਆ ਕਰੋ ਕਿ ਵਾਕਈ ਇਹ ਗਲਤੀ ਮੇਰੀ ਹੈਗੀ ਸੀ ਜਾਂ ਨਹੀਂ ਸੀ। ਐਵੇਂ ਹੀ ਵੱਢ ਖਾਣ ਵਾਂਗੂ ਅਗਲੇ ਦੇ ਪਿੱਛੇ ਨਾ ਪੈ ਜਾਇਆ ਕਰੋ। ਸੋ ਦੋਸਤੋ, ਠੰਡੇ ਮਤੇ ਨਾਲ ਸੋਚਿਆ ਕਰੋ, ਹੋ ਸਕਦਾ ਉਸ ਗਲਤੀ ਨੂੰ ਕੱਢਣ ਦੇ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਹੋਰ ਵੱਧ ਸਫਲ ਹੋ ਸਕਦੇ ਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।